ਤੇ ਨੰਦ ਕੇ ਆਨੰਦ ਭਇਓ ਜੈ ਕਨ੍ਹਈਆ ਲਾਲ ਕੀ। ਅੱਜ ਦੇਸ਼ ਭਰ ਦੇ ਵਿੱਚ ਸ਼੍ਰੀ ਕ੍ਰਿਸ਼ਨ Janmashtami ਦਾ ਉਤਸਵ ਮਨਾਇਆ ਜਾ ਰਿਹਾ ਹੈ। ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਸਥਾਨ ਮਥੁਰਾ ਦੇ ਮੰਦਿਰ ਦੇ ਵਿੱਚ Janmashtami ਦੀਆਂ ਰੌਣਕਾਂ ਵੇਖਦਿਆਂ ਹੀ ਬਣਦੀਆਂ ਨੇ। ਮਥੁਰਾ, ਵਰਿੰਦਾਵਨ ਦੇ ਪੁਰਾਤਨ ਮੰਦਿਰਾਂ ਦੇ ਵਿੱਚ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਪਹੁੰਚ ਰਹੇ ਨੇ। ਸ਼ਰਧਾਲੂਆਂ ਦੀ ਭਾਰੀ ਭੀੜ ਦੇ ਮੱਦੇਨਜ਼ਰ ਪ੍ਰਸ਼ਾਸਨ ਦੇ ਵੱਲੋਂ ਪ੍ਰਬੰਧ ਵੀ ਕੀਤੇ ਗਏ ਨੇ। ਪੰਜਾਬ ਦੇ ਮੰਦਿਰਾਂ ਦੇ ਵਿੱਚ ਵੀ ਕ੍ਰਿਸ਼ਨ ਪ੍ਰੇਮੀ ਮੰਦਿਰ ਪਹੁੰਚ ਰਹੇ ਨੇ। ਮੰਦਿਰਾਂ ਨੂੰ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਸਜਾਇਆ ਗਿਆ ਹੈ। ਦੋ ਤਸਵੀਰਾਂ ਮਥੁਰਾ ਤੇ ਨੋਇਡਾ ਦੀ ਤਸਵੀਰ ਹੈ ਤੁਹਾਡੀ ਟੀਵੀ ਸਕਰੀਨ ਤੇ। ਤੇ ਅੱਜ ਕ੍ਰਿਸ਼ਨ ਜੀ ਦੀਆਂ ਲੀਲਾਵਾਂ ਨੂੰ ਯਾਦ ਕੀਤਾ ਜਾ ਰਿਹਾ ਹੈ, ਉਹਨਾਂ ਦਾ ਜਨਮ ਉਤਸਵ ਮਨਾਇਆ ਜਾ ਰਿਹਾ ਹੈ। ਥਾਂ ਥਾਂ ਤੇ ਝਾਕੀਆਂ ਲੱਗੀਆਂ ਹੋਈਆਂ ਨੇ। ਲੋਕ ਆਪਣੇ ਘਰ ਦੇ ਛੋਟੇ ਛੋਟੇ ਬੱਚਿਆਂ ਨੂੰ ਮੰਦਿਰਾਂ 'ਚ ਲੈ ਕੇ ਜਾ ਰਹੇ ਨੇ। ਤੇ ਸਿੱਧਾ ਲੁਧਿਆਣਾ ਲੈ ਕੇ ਚੱਲਦੇ ਹਾਂ, ਜਿੱਥੇ ਸਾਡੇ ਸਹਿਯੋਗੀ ਨਵੀਨ ਸ਼ਰਮਾ ਜੁੜੇ ਹੋਏ ਨੇ ਤੇ ਤਸਵੀਰਾਂ ਸਾਡੇ ਨਾਲ ਸਾਂਝੀਆਂ ਕਰਨਗੇ। ਨਵੀਨ, ਕੀ ਕੁਝ ਤਸਵੀਰ, ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ, ਕੀ ਕੁਝ ਰੌਣਕਾਂ ਨੇ?
ਉਹ ਦੇਖੋ, ਪੂਰੇ ਦੇਸ਼ ਦੇ ਵਿੱਚ ਅੱਜ Janmashtami ਦੀਆਂ ਰੌਣਕਾਂ ਨੇ। ਦੇਸ਼ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਮੰਦਿਰ ਅੱਜ ਪੂਰੀ ਤਰ੍ਹਾਂ ਸਜੇ ਹੋਏ ਨੇ।
ਹੂੰ
ਔਰ ਦੇਰ ਰਾਤ ਜਦੋਂ 12 ਵਜੇ ਦੇ ਕਰੀਬ ਸ਼੍ਰੀ ਕ੍ਰਿਸ਼ਨ ਜੀ ਦਾ ਜਦੋਂ ਜਨਮ ਹੋਏਗਾ ਤਾਂ ਉਸ ਵੇਲੇ ਵੱਡਾ ਜਿਹੜਾ ਕਈ ਜਗ੍ਹਾ ਤੇ ਸਮਾਗਮ ਹੋਣਗੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਮੈਂ ਇਹ ਤਸਵੀਰਾਂ ਲੁਧਿਆਣੇ ਦੀਆਂ ਦਿਖਾ ਦੇਵਾਂ। ਲੁਧਿਆਣਾ ਦੇ ਇੱਕ ਦੁਰਗਾ ਮਾਤਾ ਮੰਦਿਰ ਹੈ ਔਰ ਇੱਥੇ ਜਿਵੇਂ ਸ਼ਰਧਾਲੂਆਂ ਦੀ ਤੁਸੀਂ ਭੀੜ ਨਜ਼ਰ ਆ ਰਹੀ ਹੈ, ਕਿਉਂਕਿ ਛੋਟੇ ਛੋਟੇ ਬੱਚੇ ਕ੍ਰਿਸ਼ਨ ਜੀ ਦੇ ਰੂਪ ਦੇ ਵਿੱਚ ਜਿਵੇਂ ਉਹਨਾਂ ਦੇ ਪਹਿਰਾਵੇ ਦੇ ਵਿੱਚ ਇੱਥੇ ਨਜ਼ਰ ਆ ਰਹੇ ਨੇ। ਔਰ ਹਰ ਸਾਲ ਭਾਦੋ ਮਹੀਨੇ ਦੇ ਕ੍ਰਿਸ਼ਨ ਪੱਖ ਦੀ ਅਸ਼ਟਮੀ ਤਰੀਕ ਤੇ ਜਗਤ ਦੇ ਪਾਲਣਹਾਰ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਅਵਤਾਰ ਦਿਵਸ ਮਨਾਇਆ ਜਾਂਦਾ। ਇਹ ਤਿਉਹਾਰ ਦੇਸ਼ ਭਰ ਦੇ ਵਿੱਚ ਖੁਸ਼ੀਆਂ ਅਤੇ ਉਤਸ਼ਾਹ ਨਾਲ ਮਨਾਇਆ ਜਾਂਦਾ।
ਹੂੰ
ਇਸ ਸ਼ੁਭ ਮੌਕੇ ਤੇ ਬਾਂਕੇ ਬਿਹਾਰੀ ਕ੍ਰਿਸ਼ਨ ਕਨ੍ਹਈਆ ਲਾਲ ਦੀ ਭਗਤੀ ਭਾਵ ਨਾਲ ਪੂਜਾ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਭਗਤ ਜਨ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਨਿਮਿਤ ਵਰਤ ਰੱਖਦੇ ਹਨ। ਕਈ ਤਰ੍ਹਾਂ ਦੇ ਵਰਤ ਰੱਖੇ ਜਾਂਦੇ ਹਨ, ਕਈ ਤਰ੍ਹਾਂ ਦੀਆਂ ਮਨੋਕਾਮਨਾ ਹੁੰਦੀਆਂ ਨੇ। ਸੋ ਇਹ Janmashtami ਦਾ ਤਿਉਹਾਰ ਇੱਕ ਹਫ਼ਤੇ ਤੋਂ ਪਹਿਲਾਂ ਹੀ ਸ਼ੁਰੂ ਹੋ ਜਾਂਦਾ, ਕਿਉਂਕਿ ਮੰਦਰਾਂ ਦੇ ਵਿੱਚ ਤਿਆਰੀਆਂ ਦੀ ਜਿਹੜੀ ਝਲਕ ਦੇਖਣ ਨੂੰ ਮਿਲਦੀ ਹੈ, ਕਿਉਂਕਿ ਅੱਜ ਇੰਤਜ਼ਾਰ ਹੈ ਉਹਨਾਂ ਭਗਤਾਂ ਨੂੰ ਜਿਹੜੇ ਪਿਛਲੇ ਇੱਕ ਸਾਲ ਤੋਂ ਹਰ ਸਾਲ ਇੰਤਜ਼ਾਰ ਕਰਦੇ ਨੇ ਕਿ 12 ਵਜਣ ਤੇ ਜਿਹੜੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਹੋਵੇ।
ਹੂੰ
ਔਰ ਉਸ ਵੇਲੇ ਚਾਹੇ ਉਹ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਪੂਰੇ ਦੇਸ਼ ਦੇ ਵਿੱਚ ਜਿੰਨੇ ਵੀ ਮੰਦਿਰ ਹੈ, ਚਾਹੇ ਗਲੀਆਂ ਦੇ ਵਿੱਚ ਜਿਹੜੇ ਮੰਦਿਰ ਹੈ, ਚਾਹੇ ਇਤਿਹਾਸਿਕ ਮੰਦਿਰ ਹੈ, ਉਹਨਾਂ ਮੰਦਿਰਾਂ ਦੇ ਵਿੱਚ ਅੱਜ ਭੀੜ ਵੇਖਣ ਨੂੰ ਪੂਰੀ ਤਰ੍ਹਾਂ ਭਗਤਾਂ ਦੀ ਮਿਲਦੀ ਹੋਏਗੀ। ਔਰ ਤਸਵੀਰਾਂ ਵੀ ਮੈਂ ਸਿੱਧੀਆਂ ਦਿਖਾ ਰਿਹਾ, ਕਿਉਂਕਿ ਲੱਡੂ ਗੋਪਾਲ ਜਿਹੜੇ ਉਹਨਾਂ ਨੂੰ ਝੂਲਾ ਦਿਲਾ ਰਹੇ ਨੇ ਭਗਤ, ਔਰ ਕਈ ਤਰ੍ਹਾਂ ਦੀਆਂ ਮਨੋਕਾਮਨਾ ਹੁੰਦੀਆਂ ਨੇ।
ਹੂੰ
ਧਾਰਮਿਕ ਮਤ ਹੈ ਕਿ ਭਗਵਾਨ ਕ੍ਰਿਸ਼ਨ ਦੀ ਪੂਜਾ ਤੇ ਭਗਤੀ ਨਾਲ ਸਾਧਕ ਦੀ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ। ਇਸ ਦੇ ਨਾਲ ਹੀ ਭਗਵਾਨ ਕ੍ਰਿਸ਼ਨ ਸਾਰਥੀ ਦੇ ਰੂਪ ਦੇ ਵਿੱਚ ਭੂਮਿਕਾ ਨਿਭਾ ਕੇ ਸਾਧਕ ਦਾ ਮਾਰਗਦਰਸ਼ਨ ਵੀ ਕਰਦੇ ਨੇ।
ਹੂੰ
ਲੀਲਾਧਾਰੀ ਭਗਵਾਨ ਕ੍ਰਿਸ਼ਨ ਦੀ ਕਿਰਪਾ ਨਾਲ ਸਾਧਕ ਦੇ ਜੀਵਨ ਵਿੱਚ ਆਉਣ ਵਾਲੀ ਹਰ ਪਰੇਸ਼ਾਨੀ ਵੀ ਦੂਰ ਹੁੰਦੀ ਹੈ। ਸੋ ਤਾਂ ਹੀ ਆਖਿਆ ਜਾਂਦਾ ਕਿ ਹਾਥੀ ਘੋੜਾ ਪਾਲਕੀ ਜੈ ਕਨ੍ਹਈਆ ਲਾਲ ਕੀ।
ਹੂੰ
ਸੋ ਇਹ ਤਸਵੀਰਾਂ ਪੂਰੇ ਦੇਸ਼ ਦੇ ਵਿੱਚ ਅੱਜ ਨਜ਼ਰ ਆ ਰਹੀਆਂ ਹੋਣਗੀਆਂ। ਜਿਹੜੇ ਪੁਜਾਰੀ ਨੇ, ਪੰਡਤ ਹੈ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਦੋਂ ਭੀੜ ਭਗਤਾਂ ਦੀ ਹੁੰਦੀ ਹੈ ਮੰਦਰਾਂ ਦੇ ਵਿੱਚ, ਜਦੋਂ ਭੀੜ ਉਮੜਦੀ ਹੈ ਤਾਂ ਕਈ ਤਰ੍ਹਾਂ ਦੇ ਭਗਤੀ ਭਾਵ ਦੇ ਨਾਲ ਕਈ ਤਰ੍ਹਾਂ ਦੇ ਮਨ ਦੇ ਵਿੱਚ ਮਨੋਕਾਮਨਾ ਹੁੰਦੀਆਂ ਨੇ। ਔਰ ਮੈਂ ਇੱਕ ਤਸਵੀਰ ਦਿਖਾਦਾ, ਕਿਉਂਕਿ ਛੋਟੇ ਛੋਟੇ ਜਿਹੜੇ ਬੱਚੇ ਨੇ, ਮੈਂ ਪਹਿਲੇ ਵੀ ਆਖਿਆ ਜਨਮ ਅਸ਼ਟਮੀ ਦੇ ਦਿਨ ਹੀ ਬੱਚੇ ਮੰਦਰਾਂ ਦੇ ਵਿੱਚ ਨਜ਼ਰ ਆਉਂਦੇ ਨੇ।
ਹੂੰ
ਛੋਟੇ ਛੋਟੇ ਬੱਚੇ ਕ੍ਰਿਸ਼ਨ ਜੀ ਦੇ ਪਹਿਰਾਵੇ ਦੇ ਵਿੱਚ, ਹੱਥ ਦੇ ਵਿੱਚ ਬਾਂਸਰੀ ਲੈ ਕੇ ਮੰਦਰਾਂ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਹੈ ਆਪਣੇ ਮਾਤਾ ਪਿਤਾ ਦੇ ਨਾਲ ਨਜ਼ਰ ਆਉਂਦੇ ਨੇ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਇਹ ਬੱਚੇ ਬੜੀ ਖੂਬਸੂਰਤ ਡਰੈਸ ਦੇ ਵਿੱਚ ਨਜ਼ਰ ਆਉਂਦੇ ਨੇ। ਸੋ ਇਹ ਤਸਵੀਰਾਂ ਪੂਰੇ ਅੱਜ ਦੇਸ਼ ਦੇ ਵਿੱਚ ਨਜ਼ਰ ਆ ਰਹੀਆਂ। ਸੋ ਸਾਰਿਆਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਇਸ ਤਿਉਹਾਰ ਦੀਆਂ ਮੁਬਾਰਕਾਂ, ਕਿਉਂਕਿ ਮੈਂ ਪਹਿਲੇ ਵੀ ਆਖਿਆ ਕਿ ਜਨਮ ਅਸ਼ਟਮੀ ਦਾ ਤਿਉਹਾਰ ਇੱਕ ਐਸਾ ਤਿਉਹਾਰ ਹੈ ਹਿੰਦੂ ਧਰਮ ਦੇ ਵਿੱਚ ਜਿਸ ਦੇ ਵਿੱਚ ਪੂਜਾ ਜਿਹੜੇ ਪਾਠ ਹੈ ਸ਼੍ਰੀ ਕ੍ਰਿਸ਼ਨ ਭਗਵਾਨ ਨੂੰ ਲੈ ਕੇ, ਉਹ ਇੱਕ ਹਫ਼ਤਾ ਪਹਿਲਾਂ ਹੀ ਇਸ ਦੀ ਸ਼ੁਰੂਆਤ ਹੋ ਜਾਂਦੀ ਹੈ।
ਹੂੰ
ਔਰ ਅੱਜ ਕਿਉਂਕਿ 12 ਵਜੇ ਦੇ ਕਰੀਬ ਜਦੋਂ ਜਨਮ ਹੋਏਗਾ ਸ਼੍ਰੀ ਭਗਵਾਨ ਕ੍ਰਿਸ਼ਨ ਜੀ ਦਾ, ਤਾਂ ਉਸ ਵੇਲੇ ਭਗਤ ਝੂਮਦੇ ਨਜ਼ਰ ਆਉਣਗੇ, ਫੁੱਲਾਂ ਦੇ ਨਾਲ ਵਰਖਾ ਕਰਦੇ ਭਗਤ ਨਜ਼ਰ ਆਉਣਗੇ ਔਰ ਅਭਿਸ਼ੇਕ ਕੀਤਾ ਜਾਵੇਗਾ।
ਹੂੰ
ਸ਼੍ਰੀ ਕ੍ਰਿਸ਼ਨ ਜੀ ਦੇ ਜਿਹੜੀ ਮੂਰਤੀ ਹੈ ਉਸ ਦਾ ਅਭਿਸ਼ੇਕ ਕੀਤਾ ਜਾਏਗਾ। ਔਰ ਪੂਰੀ ਤਰ੍ਹਾਂ ਚਾਹੇ ਇਸਕੋਨ ਮੰਦਰ ਹੈ, ਚਾਹੇ ਉਹ ਮਥੁਰਾ ਹੈ, ਚਾਹੇ ਵਰਿੰਦਾਵਨ ਹੈ, ਪੂਰੇ ਇਤਿਹਾਸਿਕ ਮੰਦਰਾਂ ਦੇ ਵਿੱਚ ਅੱਜ ਭਗਤਾਂ ਦਾ ਜਿਹੜਾ ਸੈਲਾਬ ਹੈ ਉਹ ਨਜ਼ਰ ਆਏਗਾ ਅੱਜ 12 ਵਜੇ ਤੱਕ।
ਹੂੰ
ਸੋ ਇਹ ਪਾਲਕੀ ਦੀਆਂ ਮੈਂ ਤਸਵੀਰਾਂ ਦਿਖਾ ਰਿਹਾ ਔਰ ਬੱਚੇ ਦੀਆਂ ਨਾਲ ਤਸਵੀਰਾਂ ਦਿਖਾ ਰਿਹਾ, ਕਿਉਂਕਿ ਆਪਣੇ ਮਾਪਿਓ ਦੇ ਨਾਲ ਬੱਚਾ ਖੂਬਸੂਰਤ ਕ੍ਰਿਸ਼ਨ ਜੀ ਦੇ ਪਹਿਰਾਵੇ ਦੇ ਵਿੱਚ ਨਜ਼ਰ ਆ ਰਿਹਾ ਔਰ ਪਾਲਕੀ ਦੇ ਨਾਲ ਭਗਵਾਨ ਸ਼੍ਰੀ ਕ੍ਰਿਸ਼ਨ ਅਤੇ ਰਾਧਾ ਜੀ ਨੂੰ ਝੂਲਾ ਭਗਤ ਦਿਲਾ ਰਹੇ ਨੇ। ਔਰ ਮਨੋਕਾਮਨਾ ਵੀ ਕਈ ਤਰ੍ਹਾਂ ਦੀਆਂ ਹੁੰਦੀਆਂ ਭਗਤਾਂ ਦੇ ਕਿ ਉਹਨਾਂ ਦੀ ਮਨੋਕਾਮਨਾ ਵੀ ਹਰ ਸਾਲ ਉਹ ਮੱਥਾ ਟੇਕਣ ਔਰ ਮਨੋਕਾਮਨਾ ਪੂਰੀ ਹੋਵੇ।
ਹੂੰ
ਜੀ
ਤੇ ਨਵੀਨ, ਤੁਸੀਂ ਸ਼ਰਧਾਲੂਆਂ ਦੇ ਨਾਲ ਗੱਲਬਾਤ ਕਰ ਸਕਦੇ ਹੋ ਜਾਂ ਪੁਜਾਰੀ ਜੀ ਦੇ ਨਾਲ ਗੱਲਬਾਤ ਕਰ ਸਕਦੇ ਹੋ?
ਉਹ ਬਿਲਕੁਲ ਪੁਜਾਰੀ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਔਰ ਪੁੱਛਦੇ ਹਾਂ ਕਿ ਇਹਦੀ ਜਿਹੜੀ ਮਹੱਤਤਾ, ਕਿਉਂਕਿ ਹਰ ਸਾਲ ਜਦੋਂ ਜਨਮ ਅਸ਼ਟਮੀ ਦਾ ਤਿਉਹਾਰ ਨਜ਼ਦੀਕ ਆਉਂਦਾ ਤਾਂ ਇਹ ਜਿਹੜੀ ਪੂਜਾ ਅਰਚਨਾ ਇਹ ਇਸ ਦੀ ਸ਼ੁਰੂਆਤ ਕਦੋਂ ਤੋਂ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਅੱਜ ਜਦੋਂ 12 ਵਜੇ ਦੇ ਕਰੀਬ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਹੋਏਗਾ ਤਾਂ ਉਸ ਵੇਲੇ ਮੈਂ ਪਹਿਲੇ ਵੀ ਆਖਿਆ ਕਿ ਸਾਰੇ ਮੰਦਰਾਂ ਦੇ ਵਿੱਚ ਇਹ ਭੀੜ ਵੇਖਣ ਨੂੰ ਮਿਲੇਗੀ। ਅੱਜ ਕਿਤਨੇ ਵਜੇ ਦਾ ਟਾਈਮ ਹੈ, ਕਿਤਨੇ ਵਜੇ ਦਾ ਟਾਈਮ ਹੈ ਜਨਮ ਦਾ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ?
पूरे 12 बजे रात।
अच्छा, जिन लोगों ने व्रत रखे हैं इस दिन, क्या महत्ता क्या है इसका
भगवान कृष्ण को खुश करने के लिए रखते हैं।
और क्या क्या भोग लगाते हैं?
फलार का भोग लगता है और रात को जो जन्म हो जाता है उसके बाद धनिया का भोग लगता है और जो भी प्रसाद होता है उसका भोग लगता है। दिन में फलारी का।
ਵੱਖ-ਵੱਖ ਮਿਠਾਈਆਂ ਹੋਣ, ਚਾਹੇ ਉਹ ਫਲ ਫਰੂਟ ਹੋਣ, ਚਾਹੇ ਡਰਾਈ ਫਰੂਟ, ਕਿਉਂਕਿ ਸਾਰਿਆਂ ਦੇ ਭਗਤ ਭੋਗ ਲਗਾਉਂਦੇ ਨੇ ਔਰ 12 ਵਜੇ ਤੱਕ ਇੰਤਜ਼ਾਰ ਭਗਤ ਕਰਨਗੇ। 12 ਵਜੇ ਜਦੋਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਹੋਏਗਾ ਔਰ ਉਸ ਵੇਲੇ ਮੰਦਰਾਂ ਦੇ ਵਿੱਚ ਕਈ ਘੰਟੇ ਜਿਹੜੇ ਭਗਤ ਹੈ, ਕਿਉਂਕਿ ਮੰਦਰਾਂ ਦੇ ਵਿੱਚ ਠਹਿਰਨਗੇ ਔਰ ਪੂਰੀ ਤਰ੍ਹਾਂ ਉਤਸ਼ਾਹ ਵੇਖਣ ਨੂੰ ਮਿਲੇਗਾ ਮੰਦਰਾਂ ਦੇ ਵਿੱਚ, ਕਿਉਂਕਿ ਹਜੇ ਟਾਈਮ ਜਿਹੜਾ 8 ਵਜੇ ਦਾ ਹੋਇਆ, ਕਿਉਂਕਿ ਹੌਲੀ ਹੌਲੀ ਜਦੋਂ ਸ਼ਰਧਾਲੂ ਮੰਦਰਾਂ ਦੇ ਵਿੱਚ ਪਹੁੰਚਣਗੇ ਤਾਂ ਭੀੜ ਕਾਫੀ ਮੰਦਰਾਂ ਦੇ ਵਿੱਚ ਵੇਖਣ ਨੂੰ ਮਿਲੇਗੀ। ਮੇਰੇ ਨਾਲ ਪੁਜਾਰੀ ਫੇਰ ਜੁੜੇ ਨੇ। ਅੱਜ ਕਿੰਨੇ ਵਜੇ ਜਨਮ ਹੋਏਗਾ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਔਰ ਲੋਕਾਂ ਨੂੰ ਕਿਹੋ ਜਿਹੇ ਭੋਗ ਲਗਾਉਣੇ ਚਾਹੀਦੇ ਨੇ?
आज रात्रि 12 बजे भगवान का जन्म होगा। भगवान को माखन मिश्री का भोग लगाया जाता है, धनिया प्रसाद का भोग लगाया जाता है और यही लगाना चाहिए और भगवान के प्रार्थना करनी चाहिए, आराधना करनी चाहिए, पूजा करनी चाहिए। आज Janmashtami के पावन पर दिन भर व्रत रखना चाहिए और जिसकी जो भी
व्रत ये पहले से रख लेते हैं भगत, एक हफ्ता पहले से?
नहीं, एक हफ्ता पहले से नहीं रखा जाता है, एक दिन पहले आज के Janmashtami वाले दिन ही रखा जाता है। Janmashtami भगवान कृष्ण के नाम पर ये व्रत किया जाता है और व्रत करने से मन की मुरादें पूरी होती हैं जो परमात्मा से इच्छा व्यक्त
ਠੀਕ ਹੈ ਨਵੀਨ, ਤੁਸੀਂ ਗੱਲਬਾਤ ਜਾਰੀ ਰੱਖੋ। ਸ਼ੁਕਰੀਆ ਸਾਡੇ ਤੱਕ ਤਸਵੀਰਾਂ ਸਾਂਝੀਆਂ ਕਰਨ ਦੇ ਲਈ।